ਸਾਰੇ ਬੰਦਿਆਂ ਨੇ ਕਿਹਾ ਵੀ ਸੁਖਬੀਰ ਦਾ ਤੂੰ ਟੈਂਪਰੇਰੀ ਛੱਡ ਦੇ, ਵੀ ਇਹ ਬਾਈ ਇਲੈਕਸ਼ਨ ਨਾ ਲੜ। ਸੁਖਬੀਰ ਕਹਿੰਦਾ ਨਾ ਜੀ, ਜੇ ਜਾਊਂਗਾ ਮੈਂ ਪੱਕਾ ਹੀ ਜਾਊਂਗਾ, ਕਿ ਵੀ ਆਪਾਂ ਕਿਵੇਂ ਕਰਨਾ ਹੈ। ਉਹ ਕਹਿੰਦਾ 4-5 ਸੀਟਾਂ ਦੇ ਦਿਆਂਗੇ।
ਤੁਹਾਡਾ ਮਤਲਬ ਇੱਕ ਸੀਟ ਪਿੱਛੇ ਹੀ ਟੁੱਟ ਗਈ ਗੱਲ?
ਗਾਂਹ ਸੁਖਬੀਰ ਦਾ ਆ ਗਿਆ ਤਾਂ ਇਹ ਕਹਿੰਦਾ ਵੀ ਨਹੀਂ, 5 ਸੀਟਾਂ ਦੀ ਨਾ 4 ਦੇ ਦੇਣੀਆਂ। ਸੁਖਬੀਰ ਨੇ ਇਹ ਵੀ ਗੱਲ ਕਹੀ ਕਿ ਤੁਸੀਂ ਮੈਨੂੰ ਟਾਈਮ ਲੈ ਦਿਓ ਇਕੱਲੇ ਨੂੰ।
ਅੱਛਾ।
ਸੁਖਬੀਰ ਦੇ ਹੁੰਦੇ ਟੈਲੀਫੋਨ ਕੀਤਾ, ਫਿਰ ਉਹ ਇਕੱਲੇ ਨੂੰ ਟਾਈਮ ਦੇ ਕੇ ਨਹੀਂ ਮੰਨਿਆ। ਤੁਰਨ ਲੱਗੇ ਬਲਕਿ ਇਹਨੇ ਇੱਥੇ ਤੱਕ ਵੀ ਕਹਿਤਾ ਕਿ ਸੀਟਾਂ ਤਾਂ 5 ਜਾਂ 6 ਵੀ ਦੇ ਦਾਂਗੇ, ਪਰ ਉਹਨਾਂ ਨੇ ਸਮਝੌਤਾ ਕਰਨਾ ਨਹੀਂ। ਗਰੇਵਾਲ ਬਿਲਕੁਲ ਸਾਡੇ ਉਲਟ ਸੀਗਾ, ਬਾਕੀ ਸਾਰੇ ਬੰਦੇ ਦੀ ਇੱਕੋ ਰਾਏ ਸੀ।
ਤੁਹਾਡੀ ਬੀਜੇਪੀ ਲੀਡਰਾਂ ਨਾਲ ਨੇੜਤਾ ਹੈਗੀ, ਅਮਿਤ ਸ਼ਾਹ ਨਾਲ ਵੀ ਹੈਗੀ।
ਜਿੰਨੀ ਨੇੜਤਾ ਸਾਡੀ ਬਾਦਲ ਸਾਹਿਬ ਨਾਲ ਸੀਗੀ, ਉਨੀ ਹੋਰ ਕਿਸੇ ਨਾਲ ਹੈ ਹੀ ਨਹੀਂ ਸੀ।
ਹਾਂ,
ਸਾਡੀ ਤਾਂ ਜੇ ਪੰਜਾਬੀ 'ਚ ਕਹਿ ਦਈਏ ਕਿ ਦੁਸ਼ਮਣੀ ਵਾਲੀ ਗੱਲ ਸੀ।
ਮੋਦੀ ਨੂੰ ਕੀ ਸਮਝਦੇ ਹੋ ਤੁਸੀਂ, ਬੀਜੇਪੀ ਗਵਰਨਮੈਂਟ ਨੂੰ ਕੀ ਸਮਝਦੇ ਹੋ?
ਨਾ ਚੰਗਾ ਸਮਝਦੇ ਹਾਂ ਨਾ ਮਾੜਾ ਸਮਝਦੇ ਹਾਂ। ਦੋ ਮਿਸ਼ਨ ਸੀ ਉੱਥੇ ਜਾਣ ਦੇ। ਇੱਕ ਤਾਂ ਉਹ ਕਹਿੰਦਾ ਸੀ ਵੀ ਆਪਾਂ ਜੇ ਅਲਾਇੰਸ ਦੁਬਾਰੇ ਹੋ ਜਾਵੇ ਪਾਰਲੀਮੈਂਟ ਚੋਂ,
ਇਹ ਪਾਰਲੀਮੈਂਟ ਚ ਆਉਣ ਤੋਂ ਪਹਿਲਾਂ ਹੋਣ ਦੀ ਜਾਂ ਕੋਈ ਇਕੱਠੇ ਅਕਾਲੀ ਦਲ ਬਣਨ ਦੀ ਕੋਈ ਸੰਭਾਵਨਾ ਹੈ?
ਕਰਦੇ ਨੇ ਵੀ ਨਹੀਂ ਸੁਖਬੀਰ ਨਾਲ ਨਹੀਂ।
ਪੰਜਾਬ ਦੀ ਰਾਜਨੀਤੀ ਹਮੇਸ਼ਾ ਹੀ ਸਰਗਰਮ ਰਹਿੰਦੀ ਹੈ, ਉਥਲ ਪੁਥਲ 'ਚ ਰਹਿੰਦੀ ਹੈ, ਅਤੇ ਖਾਸ ਕਰ ਸਿੱਖ ਰਾਜਨੀਤੀ। ਅਤੇ ਪੰਜਾਬ ਦੀ ਰਾਜਨੀਤੀ 'ਚ ਅਤੇ ਸਿੱਖ ਰਾਜਨੀਤੀ 'ਚ, ਸਿੱਖ ਪੋਲੀਟਿਕਸ 'ਚ, ਜਿਹੜੀ ਕਿ ਧਰਮ ਨਾਲ ਵੀ ਜੁੜੀ ਹੋਈ ਹੈ, ਉਹਦੇ 'ਚ ਕੁਛ ਸ਼ਖਸੀਅਤਾਂ ਅਤੇ ਕੁਛ ਪਰਿਵਾਰ ਇਹੋ ਜਿਹੇ ਨੇ ਜਿਹੜੇ ਹਮੇਸ਼ਾ ਹੀ ਉਹਦੇ ਨਾਲ ਹੀ ਚਰਚਾ 'ਚ ਰਹਿੰਦੇ ਨੇ। ਉਤਰਾਅ ਚੜ੍ਹਾਅ ਜਿਹੜੇ ਵੀ ਹੋਣ, ਉਹਨਾਂ ਦੀ ਚਰਚਾ ਜ਼ਰੂਰ ਹੁੰਦੀ ਹੈ, ਅਤੇ ਉਹਨਾਂ ਦੇ ਵਿੱਚੋਂ ਹੀ ਹੈਗਾ ਰਖੜਾ ਪਰਿਵਾਰ। ਰਖੜਾ ਪਰਿਵਾਰ ਜਦੋਂ ਪਰਿਵਾਰ ਕਹਿ ਤਾ ਤਾਂ ਮਤਲਬ ਪੰਜਾਬ ਦੇ ਲੋਕ ਤਾਂ ਬਹੁਤ ਸਾਰੇ ਜਾਣਦੇ ਨੇ, ਪੰਜਾਬ ਤੋਂ ਬਾਹਰ ਵੀ ਜਾਣਦੇ, ਦੁਨੀਆ 'ਚ ਵੀ ਡਾਇਸਪੋਰਾ ਜਿਹੜਾ ਸਾਡਾ ਬਾਹਰ ਭਾਰਤੀ ਰਹਿੰਦੇ ਨੇ ਉਹ ਵੀ ਸਾਰੇ ਜਾਣਦੇ ਨੇ, ਕਿਉਂਕਿ ਰਖੜਾ ਪਰਿਵਾਰ ਦੇ ਇੱਕ ਬਹੁਤ ਹੀ ਅਹਿਮ ਜਿਹੜੇ ਮੈਂਬਰ ਨੇ ਦਰਸ਼ਨ ਸਿੰਘ ਧਾਲੀਵਾਲ, ਉਹ ਅਮਰੀਕਾ ਰਹਿੰਦੇ ਨੇ ਅਤੇ ਨੋਨ ਫਿਗਰ ਨੇ। ਅਤੇ ਇਸ ਪਰਿਵਾਰ ਦਾ ਜਿਸ ਧਿਰ ਦੇ ਨਾਲ ਜੁੜਿਆ ਹੋਵੇ ਉਹਦੀ ਵੀ ਚਰਚਾ ਹੁੰਦੀ ਰਹਿੰਦੀ ਹੈ। ਅਤੇ ਇਸ ਪਰਿਵਾਰ ਦੇ ਇੱਕ ਮੈਂਬਰ ਨੇ ਸੁਰਜੀਤ ਸਿੰਘ ਰਖੜਾ, ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਾਂਗੇ। ਸੁਰਜੀਤ ਸਿੰਘ ਰਖੜਾ ਸਾਬਕਾ ਮੰਤਰੀ ਨੇ, ਬਾਦਲ ਸਰਕਾਰ 'ਚ ਮੰਤਰੀ ਰਹੇ, MLA ਦੋ ਵਾਰ ਰਹੇ, ਪਾਰਲੀਮੈਂਟ ਇਲੈਕਸ਼ਨਾਂ ਵੀ ਲੜੀਆਂ ਇਹਨਾਂ ਨੇ। ਅਤੇ ਹੁਣ ਜਿਹੜੀ ਇਸ ਵੇਲੇ ਘਟਨਾਕ੍ਰਮ ਜੋ ਅਕਾਲੀ ਦਲ ਦੇ ਵਿੱਚ ਵਾਪਰਿਆ, ਅਕਾਲੀ ਦਲ ਦੇ ਵਿੱਚ ਉਥਲ ਪੁਥਲ ਹੋਈ ਹੈ, ਟੁੱਟ ਭੱਜ ਹੋਈ ਹੈ, ਅਤੇ ਉਹਦੇ ਵਿੱਚ ਇੱਕ ਨਵਾਂ ਅਕਾਲੀ ਦਲ ਨਿਕਲਿਆ ਹੈ, ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ, ਉਹਦੇ ਇਹ ਸਰਗਰਮ ਕਹਿ ਸਕਦਾ ਸੂਤਰਧਾਰ ਵੀ ਨੇ। ਅਤੇ ਜਿਹੜੇ ਮੋਹਰੀ ਕੁਛ ਜਿਹੜੇ ਨੇਤਾ ਸੀਗੇ ਇਸ ਮੈਂਬਰਸ਼ਿਪ ਕਰਨ ਵਾਲੇ ਅਤੇ ਇਸ ਨੂੰ ਸਿਰੇ ਲਾਉਣ ਵਾਲੇ, ਉਹਨਾਂ 'ਚੋਂ ਇੱਕ ਨੇ ਸੁਰਜੀਤ ਸਿੰਘ ਰਖੜਾ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ।
ਧੰਨਵਾਦ ਜੀ, thank you ਜੀ।
ਤੁਹਾਡਾ ਬਾਦਲ ਪਰਿਵਾਰ ਨਾਲ ਤੁਸੀਂ ਜਿਵੇਂ ਦੱਸਿਆ ਹੀ ਹੈ ਇੰਨਾ ਵੀ ਸੀ, ਮੈਂ ਜਦੋਂ ਦਰਸ਼ਨ ਹੋਰਾਂ ਦੀ ਮੈਂ ਉਹਨਾਂ ਨਾਲ ਵੀ ਇੰਟਰਵਿਊ ਕੀਤੀ ਸੀ, ਉਹ ਵੀ ਬੜਾ ਰਿਗਾਰਡ ਕਰਦੇ ਸੀ, ਬੜਾ ਸੀ ਬਾਦਲ ਪਰਿਵਾਰ ਤੁਹਾਡਾ ਬਹੁਤ ਜ਼ਿਆਦਾ ਸੀਗਾ। ਅਤੇ ਹੁਣ ਤੁਸੀਂ ਜਿਹੜਾ ਇੱਕਦਮ ਪਾਸਾ ਵੱਟ ਗਏ ਹੋ।
ਉਹਨੇ ਕਦੇ ਸਾਡੀ ਗੱਲ ਨਹੀਂ ਮੋੜੀ, ਕਦੇ ਅਸੀਂ ਬਾਦਲ ਸਾਹਿਬ ਦੀ ਗੱਲ ਨਹੀਂ ਮੋੜੀ।
ਹੂੰ।
ਇੰਨਾ ਮਤਲਬ ਪਿਆਰ ਸੀ। ਜੋ ਦਰਸ਼ਨ ਹੋਣਾ ਸੀ ਉਹਦਾ 2-3 ਦਿਨ ਆਪਣੇ ਕੋਲ ਰੱਖਦੇ ਸੀ ਉਹ, ਨਾਲ ਰੱਖਦੇ ਸੀ।
ਹਾਂ, ਨਾਲ ਹੀ ਰੱਖਦੇ ਸੀ, ਮੈਨੂੰ ਉਹ ਦੱਸਿਆ ਸੀ ਉਹਨਾਂ ਨੇ।
ਕੋਈ ਜਦੋਂ ਕਿਤੇ ਸੰਗਤ ਦਰਸ਼ਨ 'ਤੇ ਜਾਂ ਹੋ ਜਾਂਦੇ ਸੀ, ਮੈਨੂੰ ਵੀ ਕਹਿੰਦੇ ਕਾਕਾ ਜਦੋਂ ਬਾਦਲ ਪਿੰਡ ਰਹਿ ਜਾਂਦੇ ਹਾਂ।
ਹੂੰ
ਜਦੋਂ ਕਿਤੇ ਪਟਿਆਲੇ ਜ਼ਿਲ੍ਹੇ 'ਚ ਆਉਣਾ, ਉਹਨਾਂ ਨੇ ਮੇਰੇ ਕੋਲ ਰਹਿਣਾ, 2-3 ਰਾਤਾਂ ਮੇਰੇ ਕੋਲ ਰਹਿੰਦੇ ਸੀਗੇ।
ਹੂੰ ਹੂੰ
ਜੇ ਉਹਦੀ ਗੱਲ ਕਰੀਏ, ਉਹਦੇ ਬਾਅਦ ਕੋਈ ਉਹ ਨਹੀਂ ਸੀਗਾ।
ਹੂੰ
ਇਮਾਨਦਾਰੀ ਨਾਲ ਦੱਸ ਦਿਓ ਵੀ ਜਦੋਂ ਮਾਫੀਆ ਦੀ ਗੱਲ ਹੋਈ ਹੈ ਜਾਂ ਬੇਅਦਬੀ ਦੀ ਗੱਲ ਹੋਈ, ਉਦੋਂ ਫਿਰ ਸਾਡਾ, ਪਰ ਸਾਡੇ ਮਨ 'ਚ ਸੀ ਕਿ ਵੀ ਅਸੀਂ ਇਹਨਾਂ ਨੂੰ ਮਨਾ ਕੇ ਇੱਕ ਵਾਰੀ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਲੈ ਜਾਵਾਂਗੇ। ਗੱਲਾਂ ਬਾਦਲ ਸਾਹਿਬ ਦੇ ਮਨ ਦੇ ਉੱਤੇ ਬਹੁਤ ਸੀ ਇਸ ਗੱਲ ਦਾ।
ਹੂੰ
ਸੁਖਬੀਰ ਨਾਲ ਵੀ ਮੇਰੇ ਖਿਆਲ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਸੈਂਕੜੇ ਵਾਰੀ ਗੱਲ ਹੋਈ ਵੀ ਆਪਾਂ ਜਾਂ ਤਾਂ ਆਪਾਂ ਛੱਡ ਦਈਏ ਜਾਂ ਆਪਾਂ ਵਿਧੀ ਵਿਧਾਨ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਜਾਈਏ।
ਹੂੰ
ਉਹ ਦੋਹਾਂ ਗੱਲਾਂ ਨੂੰ ਤਿਆਰ ਨਹੀਂ ਸੀ। ਇੱਕ ਵਾਰੀ ਮੈਨੂੰ ਯਾਦ ਹੈ, ਸਾਨੂੰ ਇਕੱਲੇ ਮੈਨੂੰ ਨਹੀਂ, ਜਿੰਨੇ ਅਸੀਂ ਕੋਰ ਕਮੇਟੀ ਦੇ ਮੈਂਬਰ ਸੀ ਜਾਂ ਕੈਬਨਿਟ ਸੀਗੇ, ਮਲੂਕਾ ਸਾਹਿਬ, ਚੀਮਾ ਸਾਹਿਬ, ਭੁੰਦੜ ਸਾਹਿਬ, ਬੀਬੀ ਜਗੀਰ ਕੌਰ, ਧਾਮੀ ਸਾਹਿਬ, ਗਰੇਵਾਲ ਸਾਹਿਬ, ਮੇਰਾ ਖਿਆਲ 8-10 ਬੰਦੇ ਜਿਹੜੇ ਅਸੀਂ ਬਹੁਤ ਨੇ, ਵੱਡੇ ਬਾਦਲ ਸਾਹਿਬ ਨੇ ਆਪ ਟੈਲੀਫੋਨ ਕਰਕੇ ਬੁਲਾਇਆ ਹੋਟਲ 'ਚ।
ਹੂੰ ਹੂੰ
ਸੁਖਬੀਰ ਵੀ ਉੱਥੇ ਸੀਗਾ। ਸਾਰੇ ਬੰਦਿਆਂ ਨੇ ਕਿਹਾ ਵੀ ਸੁਖਬੀਰ ਜਾਂ ਤੂੰ ਟੈਂਪਰੇਰੀ ਛੱਡ ਦੇ, ਤੂੰ ਘੱਟੋ ਘੱਟ ਸੰਗਰੂਰ ਦੀ ਇਲੈਕਸ਼ਨ ਸੀਗੀ ਵੀ ਇਹ ਬਾਈ ਇਲੈਕਸ਼ਨ ਨਾ ਲੜ, ਤੂੰ ਇੱਕ ਬੰਦਾ ਬਣਾ ਦੇ, ਤੂੰ ਪੰਜ ਬੰਦੇ, ਤੇਰੀ ਮਰਜ਼ੀ ਦੀ ਗੱਲ ਹੈ। ਉਹਨਾਂ ਨੂੰ ਪੁੱਛ ਲਿਆ ਵੀ ਚੀਮਾ ਸਾਹਿਬ ਨਾਲ ਨੇ ਉਹਨਾਂ ਦੇ, ਮਲੂਕਾ ਸਾਹਿਬ ਨਾਲ ਨੇ, ਧਾਮੀ ਸਾਹਿਬ ਨਾਲ ਨੇ, ਉਹਨਾਂ ਨੂੰ ਪੁੱਛ ਵੀ ਗੱਲ ਹੋਈ ਸੀ ਜਾਂ ਨਹੀਂ ਹੋਈ ਸੀ ਕਿ ਵੀ ਉਹ ਤੋਂ ਬਾਅਦ ਇਲੈਕਸ਼ਨ ਆਪਾਂ ਪੂਰੀ ਤਰ੍ਹਾਂ ਹਾਰ ਜਾਂਗੇ, ਅਸੀਂ ਆ ਕੇ ਤੇਰੇ ਗੱਚ ਹਾਰ ਪਤਾ।
ਹੂੰ ਹੂੰ
ਸੁਖਬੀਰ ਕਹਿੰਦਾ ਨਾ ਜੀ, ਜੇ ਜਾਊਂਗਾ ਮੈਂ ਪੱਕਾ ਹੀ ਜਾਊਂਗਾ, ਮੈਂ ਪਾਰਟੀ ਤੋਂ ਕੀ ਲੈਣਾ।
ਜੀ
ਬਲਕਿ ਬਾਦਲ ਸਾਹਿਬ ਨੇ ਕਿਹਾ ਕਾਕਾ ਐਂ ਗੱਲ ਕਹੀ ਦੀ ਨਹੀਂ ਹੁੰਦੀ। ਚਲੋ ਚਲੀਆਂ ਗੱਲਾਂ ਹੋਈਆਂ। ਫਿਰ ਗਰੇਵਾਲ ਅੜ ਗਿਆ ਵੀ ਨਹੀਂ ਜੀ ਐਂ ਕਿਵੇਂ ਹੋਊਗਾ। ਗਰੇਵਾਲ ਬਿਲਕੁਲ ਸਾਡੇ ਉਲਟ ਸੀਗਾ, ਬਾਕੀ ਸਾਰੇ ਬੰਦੇ ਦੀ ਇੱਕੋ ਰਾਏ ਸੀ।
ਹੂੰ
ਚਲੋ ਫਿਰ ਚੁੱਪ ਕਰਕੇ ਜੀ, ਅੱਖਾਂ ਦੀ ਸ਼ਰਮ ਹੁੰਦੀ ਹੈ, ਉਹ ਕਰ ਕਰਾ ਕੇ ਆਹ ਜਿਹੜਾ ਸਟੈਪ ਚੁੱਕਿਆ ਸੀ, ਸੱਚੀ ਗੱਲ ਪੁੱਛਦੇ ਹੋ, ਬਹੁਤ ਔਖੇ ਹੋ ਕੇ ਚੱਕਿਆ ਸੀਗਾ, ਅਣਸਰਦੇ ਨੂੰ ਚੁੱਕਿਆ ਸੀ ਵੀ ਜਦੋਂ ਬਿਲਕੁਲ ਹੀ ਹੈ। ਜਦੋਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਗਏ ਹਾਂ, ਅਸੀਂ ਤਾਂ ਆਪਣੀ ਖਾਤਰ ਗਏ ਸੀ, ਆਪਣੇ ਮਨ ਦੇ ਉੱਤੇ ਬੋਝ ਲਿਆ। ਸਾਨੂੰ ਉਮੀਦ ਨਹੀਂ ਸੀ ਕਿ ਉਹ ਸੁਖਬੀਰ ਨੂੰ ਬੁਲਾਉਣਗੇ ਜਾਂ ਇੱਦਾਂ ਦੇ ਹਾਲਾਤ ਪੈਦਾ ਹੋਣਗੇ, ਕਿ ਉਹਦਾ ਅਸੀਂ ਸੋਚਿਆ ਨਹੀਂ ਸੀ।
ਹੂੰ ਹੂੰ।
ਉਹਦਾ ਇਹ ਸੀ ਵੀ ਆਪ ਜਾ ਕੇ ਮਾਫੀ ਮੰਗ ਲਈਏ, ਆਪਣੇ ਮਨ ਦੇ ਉੱਤੇ ਕੋਈ ਬੋਝ ਨਾ ਰਹੇ। ਅਸੀਂ ਤਾਂ ਇਸ ਗੱਲ ਨੂੰ ਕਹੇ ਸੀਗੇ। ਉਹ ਚਲੋ ਗੱਲ ਵੱਧਦੀ ਵੱਧਦੀ ਫਿਰ ਖਾਸੀ ਗੱਲ ਵੱਧ ਗਈ ਅਤੇ ਇਹੋ ਜਿਹੇ ਹਾਲਾਤ ਪੈਦਾ ਹੋ ਗਏ।
ਹੁਣ ਕੀ, ਚਲੋ ਇਹ ਗੱਲ ਚੱਲ ਹੀ ਪਈ ਹੁਣ, ਤੇ ਹੁਣ ਕੀ ਲੱਗਦਾ ਵੀ ਹੁਣ ਕੀ ਸੀਨ ਕੀ ਲੱਗਦਾ ਤੁਹਾਨੂੰ ਵੀ ਕੋਈ ਸੰਭਾਵਨਾ ਹੈ ਇਕੱਠੇ ਹੋਣ ਦੀ ਜਾਂ ਕੋਈ ਇਕੱਠੇ ਅਕਾਲੀ ਦਲ ਬਣਨ ਦੀ ਕੋਈ ਸੰਭਾਵਨਾ ਹੈ? ਕੀ ਹੋਣਾ ਹੋ ਸਕਦਾ?
ਦੇਖੋ, ਲੋਕ ਤਾਂ ਚਾਹੁੰਦੇ ਨੇ ਵੀ ਇਕੱਠੇ ਹੋਣ, ਅਕਾਲੀ ਦਲ ਇਕੱਠਾ ਹੋਵੇ, ਸਾਰੇ ਇਕੱਠੇ ਹੋਣ, ਪਰ ਲੋਕਾਂ ਨਾਲ ਜਦੋਂ ਗੱਲ ਕਹਿੰਦੀ ਹੈ, ਉਹ ਗੱਲ ਕਰਦੇ ਨੇ ਵੀ ਨਹੀਂ, ਸੁਖਬੀਰ ਨਾਲ ਨਹੀਂ।
ਹੂੰ
ਲੋਕ ਇਸ ਗੱਲ ਨੂੰ, ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਹੈ ਕਿ ਵੀ ਸੁਖਬੀਰ ਨੇ ਸ਼੍ਰੀ ਅਕਾਲ ਤਖਤ ਦਾ ਹੁਕਮ ਮੰਨਿਆ ਨਹੀਂ।
ਹੂੰ ਹੂੰ
ਸੱਚ ਮੰਨ ਲਓ, ਝੂਠ ਬੋਲ, ਜੇ ਲੋਕਾਂ ਦੀ ਓਪੀਨੀਅਨ, ਜੋ ਲੋਕਾਂ ਨਾਲ ਗੱਲ ਕਰਦੇ ਆ, ਉਹ ਲੋਕਾਂ ਦੇ ਮਨ ਦੇ ਵਿੱਚ ਇਹ ਹੈ ਕੋਈ ਜੋ ਇਨ ਬਿਨ ਜੋ ਉਹਨਾਂ ਨੇ ਮੁਕਤਸਰ ਸਾਹਿਬ ਜਾ ਕੇ ਕਹਿ ਤਾ ਵੀ ਮੈਂ ਤਾਂ ਐਵੇਂ ਐਵੇਂ ਹਾਂ ਕਰਤੀ ਸੀਗੀ, ਉਸ ਗੱਲ ਨੂੰ ਲੋਕਾਂ ਨੇ ਪਤਾ ਚੰਗਾ ਨਹੀਂ ਸਮਝਿਆ।
ਹੂੰ ਹੂੰ
ਬਾਕੀ ਤਾਂ ਗੁਰੂ ਮਹਾਰਾਜ ਨੂੰ ਪਤਾ, ਪਰ ਇਹ ਗੱਲ ਫਿਰ ਵੱਧਦੀ ਵੱਧਦੀ ਸਾਡੇ 'ਚ ਵੀ ਆਪਸ ਵਿੱਚ ਡਿਫਰੈਂਸਿਸ ਵੀ ਹੋ ਗਏ। ਅਸੀਂ ਤਾਂ ਆਪਣੀ ਸੁਧਾਰ ਲਹਿਰ ਖਤਮ ਕਰਤੀ ਸੀਗੀ ਜਦੋਂ ਅਕਾਲ ਤਖਤ ਹੁਕਮ ਹੋਇਆ, ਅਸੀਂ ਤਾਂ ਦੂਜੇ ਦਿਨ ਹੀ ਕਰਕੇ ਅਕਾਲ ਤਖਤ ਦੇ ਵਾਗੇ ਸੀ ਵੀ ਸਾਨੂੰ ਦੱਸੋ ਹੁਣ ਕੀ ਹੁਕਮ ਹੈ।
ਹੂੰ ਹਾਂ, ਤੁਸੀਂ ਉਹ ਡਿਸਬੈਂਡ ਕਰਤੇ ਹੂੰ
ਫਿਰ ਜੋ ਕਿਹਾ ਕਿ ਸੱਤ ਮੈਂਬਰੀ ਕਮੇਟੀ ਬਣ ਗਈ, ਭਰਤੀ ਕਰੋ ਅਤੇ ਆਹ ਕਰੋ, ਉਹਦੇ ਲਈ ਅਸੀਂ ਤਾਂ ਤਿਆਰ ਸੀਗੇ।
ਹੂੰ। ਇੱਕ ਜਿਹੜਾ ਪ੍ਰਭਾਵ ਹੈਗਾ ਨਾ ਤੁਹਾਡੇ ਪਰਿਵਾਰ ਬਾਰੇ, ਤੁਹਾਡੇ ਵੈਸੇ ਤਾਂ ਦੇਖੋ ਉਹ ਚਲੋ ਐਲੀਗੇਸ਼ਨ ਲਾਉਂਦੇ ਨੇ ਉਹ ਵੀ ਦਿੱਲੀ ਵਾਲਿਆਂ ਦੇ ਸ਼ਹਿ ਹੈਗੀ, ਦਿੱਲੀ ਵਾਲਿਆਂ ਦੀ ਉਹ ਹੈਗੀ, ਉਹ ਤਾਂ ਮੈਂ ਉਸ ਗੱਲ 'ਚ ਨਹੀਂ ਜਾਂਦਾ, ਪਰ ਤੁਹਾਡਾ ਜਿਹੜਾ ਪਰਿਵਾਰ ਹੈ, ਖਾਸ ਕਰ ਦਰਸ਼ਨ ਧਾਲੀਵਾਲ ਜੀ, ਤੁਹਾਡੀ BJP ਲੀਡਰਾਂ ਨਾਲ ਨੇੜਤਾ ਹੈਗੀ, ਅਮਿਤ ਸ਼ਾਹ ਨਾਲ ਵੀ ਹੈਗੀ, PM Modi ਵੀ ਬੜਾ ਰਿਕਾਰਡ ਕਰਦੇ ਨੇ ਦਰਸ਼ਨ ਧਾਲੀਵਾਲ, ਸਨਮਾਨਿਤ ਵੀ ਕੀਤਾ ਮੋਦੀ ਨੂੰ। ਉਹ ਜਿਹੜੀ ਨੇੜਤਾ ਹੈਗੀ BJP ਦੇ ਨੇਤਾਵਾਂ ਨਾਲ, ਉਹਦਾ ਕੀ ਕਾਰਨ ਹੈ ਅਤੇ ਉਹ ਤੁਸੀਂ ਕੀ ਸਮਝਦੇ ਹੋ ਇਸ ਵੇਲੇ BJP ਦੀ ਲੀਡਰਸ਼ਿਪ ਨੂੰ ਕੀ ਸਮਝਦੇ ਹੋ?
ਦੇਖੋ, ਜਿਹੜੇ ਤੇ ਨੇੜਤਾ ਦੀ ਗੱਲ ਹੈ, ਜਿੰਨੀ ਨੇੜਤਾ ਸਾਡੀ ਬਾਦਲ ਸਾਹਿਬ ਨਾਲ ਸੀਗੀ, ਉਨੀ ਹੋਰ ਕਿਸੇ ਨਾਲ ਹੈ ਹੀ ਨਹੀਂ ਸੀ।
ਹਾਂ ਹਾਂ ਹੂੰ,
ਅਸੀਂ ਕਈ ਵਾਰੀ ਬਾਦਲ ਸਾਹਿਬ ਦੇ ਨਾਲ ਮੋਦੀ ਸਾਹਿਬ ਨੂੰ ਮਿਲ ਕੇ ਆਏ, ਨਾਲ ਲੈ ਕੇ ਜਾਂਦੇ ਸੀਗੇ, ਇਕੱਠੇ ਵੀ ਜਾਂਦੇ ਰਹੇ।
ਹਾਂ ਹਾਂ ਹੂੰ ਹੂੰ
ਪਰ ਸਭ ਤੋਂ ਵੱਧ ਤਾਂ ਨੇੜਤਾ ਸੁਖਬੀਰ ਸਿੰਘ ਬਾਦਲ ਦੀ ਹੈ।
ਹੂੰ
ਸਾਡੀ ਤਾਂ ਜੇ ਪੰਜਾਬੀ 'ਚ ਕਹਿ ਦਈਏ ਕਿ ਦੁਸ਼ਮਣੀ ਵਾਲੀ ਗੱਲ ਸੀ।
ਹੂੰ
ਜਦੋਂ ਦਰਸ਼ਨ ਨੂੰ ਏਅਰਪੋਰਟ ਤੋਂ ਮੋੜਿਆ ਹੈ, ਸਾਡਾ ਕਸੂਰ ਕੀ ਸੀ?
ਮੋੜ ਹੂੰ
ਇਹੀ ਸੀ ਵੀ ਅਸੀਂ ਲੰਗਰ ਲਾਇਆ ਉੱਥੇ ਕਿਸਾਨ ਅੰਦੋਲਨ 'ਚ। ਅਸੀਂ ਇਕੱਲਾ ਉੱਥੇ ਨਹੀਂ ਲਾਇਆ ਸੀ, ਤਾਮਿਲਨਾਡੂ 'ਚ ਵੀ ਜਾ ਕੇ ਲੰਗਰ ਲਾਇਆ ਸੀ। ਮੈਂ ਖੁਦ ਉੱਥੇ ਇੱਕ ਮਹੀਨਾ ਰਿਹਾ। ਇੱਕ ਤਾਂ ਕੰਮ ਸੌਖਾ ਬਹੁਤ ਸੀਗਾ ਜੀ, ਕੋਈ ਹਾਲਾਤ ਚੰਗੇ ਸੀ ਉੱਥੇ।
ਹੂੰ ਹੂੰ
ਤਾਂ ਇਹ ਸੀ ਵੀ ਬੰਦਾ ਬਚ ਕੇ ਕਿਵੇਂ ਆਊਗਾ, ਸਹੀ ਗੱਲ ਪੁੱਛਦੇ।
ਹੂੰ।
ਇੰਨੀਆਂ ਬਿਮਾਰੀਆਂ ਸੀ ਉੱਥੇ ਫੈਲੀਆਂ ਹੋਈਆਂ। ਇੱਥੋਂ 3500 ਕਿਲੋਮੀਟਰ ਦੂਰ ਹੈ, ਇੱਕ ਟ੍ਰੇਨ ਭਰ ਕੇ ਲੈ ਕੇ ਗਏ ਸੀ ਔਰ ਉਹਨਾਂ ਲੋਕਾਂ 'ਚ ਜਾਂਦੇ ਰਹੇ, ਵਿਚਰਦੇ ਰਹੇ। ਅਸੀਂ ਉੱਥੇ ਦਰਖਤ ਵੀ ਲਵਾਏ, ਰਾਸ਼ਨ ਵੀ ਵੰਡਿਆ, ਤਿਆਰ ਫੂਡ ਕਰਕੇ ਵੀ ਅਸੀਂ ਵੰਡਦੇ ਰਹੇ। ਅਤੇ
ਨਹੀਂ, ਉਹ ਤਾਂ ਫਿਰ ਚਲੋ ਉਹ ਤਾਂ ਮਸਲਾ, ਉਹ ਤੋਂ ਬਾਅਦ ਤਾਂ ਫਿਰ ਉਹਨਾਂ ਨੇ ਸਨਮਾਨਿਤ ਵੀ ਕਰਤਾ ਬੁਲਾ ਕੇ ਮੋਦੀ ਨੇ ਫਿਰ
ਦੇਖੋ, ਇਹ ਮੈਂ ਕਹਿੰਦਾ ਵੀ ਇਹਦੇ ਵਿੱਚ ਤੁਹਾਡੀ ਕੰਟਰੀਬਿਊਸ਼ਨ ਸਭ ਤੋਂ ਜ਼ਿਆਦਾ ਹੈ ਮੀਡੀਆ ਦੀ।
ਵੀ ਹਾਈਲਾਈਟ ਬਹੁਤ।
ਜਦੋਂ ਉਹਨੂੰ ਵਾਪਸ ਮੋੜਿਆ ਤਾਂ ਸਾਰੇ ਦੁਨੀਆ ਦੇ ਮੀਡੀਆ ਨੇ ਚੁੱਕੀ ਗੱਲ ਇਹ ਵੀ ਇਹ ਗੱਲ ਗਲਤ ਹੋਈ ਹੈ, ਠੀਕ ਨਹੀਂ ਹੋਈ।
ਹਾਂ ਹਾਂ, ਚੁੱਕੀ ਬਿਲਕੁਲ ਹਾਂ।
ਇਹ ਲੰਗਰ ਤਾਂ ਬਾਬੇ ਨਾਨਕ ਦਾ ਲੰਗਰ ਹੈ, ਸਾਡਾ ਤਾਂ ਹੈ ਹੀ ਨਹੀਂ।
ਹੂੰ
ਅਤੇ ਦੂਜੀ ਗੱਲ ਸੀ ਕਿ ਸਮਝੌਤਾ ਕਰਾ ਦਿਓ। ਮੰਨ ਲਓ ਕਦੇ ਵੀ ਤੁਸੀਂ ਦੇਖਿਆ ਕਦੇ ਕਿਸਾਨ ਯੂਨੀਅਨ ਦੀ ਸਟੇਜ 'ਤੇ ਗਿਆ ਹੋਵੇ, ਦਰਸ਼ਨ ਗਿਆ ਹੋਵੇ, ਮੈਂ ਗਿਆ ਹੋਵਾਂ, ਚਾਹੇ ਕੋਈ ਵੀ ਗਿਆ ਹੋਵੇ।
ਨਹੀਂ ਹੂੰ ਹੂੰ
ਹਾਲਾਂਕਿ ਸਾਡਾ ਉੱਥੇ ਲੰਗਰ ਵੀ ਬਹੁਤ ਵੱਡਾ ਸੀਗਾ, ਸਾਡੀ ਟਰਾਂਸਪੋਰਟੇਸ਼ਨ ਵੀ ਉੱਥੇ ਸੀਗੀ, ਅਸੀਂ ਪਿੰਡੋਂ ਵੀ ਬੰਦੇ ਭੇਜਦੇ ਸੀ ਬੱਸਾਂ 'ਤੇ, ਪਲੱਸ ਉੱਥੇ ਵੀ ਟਰਾਂਸਪੋਰਟੇਸ਼ਨ, ਕਿਉਂਕਿ ਸਾਡਾ ਲੰਗਰ ਦੂਰ ਸੀਗਾ, ਸਾਡਾ ਹਸਪਤਾਲ ਵੀ ਉੱਥੇ ਖੁੱਲ੍ਹਿਆ ਸੀਗਾ।
ਸਾਰਾ ਕੁਝ ਕੀਤਾ ਹੋਇਆ ਸੀਗਾ। ਪਰ ਸਾਨੂੰ ਇਹ ਤਕਲੀਫ ਸੀ ਵੀ ਅਸੀਂ ਆਪਣੇ ਆਪ ਨੂੰ ਬਹੁਤ ਵੱਡੇ ਪੈਟਰੀਅਟ ਸਮਝਦੇ ਹਾਂ ਅਤੇ ਸਾਨੂੰ ਏਅਰਪੋਰਟ ਤੋਂ ਮੋੜਤਾ।
ਚਲੋ ਉਹ ਤਾਂ ਹੁਣ ਨਿਬੜ ਗਿਆ। ਹੁਣ ਤਾਂ ਤੁਸੀਂ ਤਿੰਨੇ ਭਰਾ ਜਾ ਕੇ ਵੀ ਅਮਿਤ ਸ਼ਾਹ ਨੂੰ ਮਿਲੇ ਆਏ ਸੀ ਜਾ ਕੇ ਬਕਾਇਦਾ।
ਹਾਂ, ਉਹ ਸੁਣ ਲਓ।
ਹੂੰ ਹੂੰ
ਚਲੋ ਮੋਦੀ ਸਾਹਿਬ ਨੇ, ਮੈਨੂੰ ਤਾਂ ਅਖਬਾਰ ਹੀ ਨਹੀਂ ਸੀ ਪਹਿਲਾਂ, ਜੇ ਕੱਲ੍ਹ ਸੱਚੀ ਗੱਲ ਪੁੱਛਦੇ ਹੋ, ਜਿੱਦੇ ਇਹ ਗੱਲ ਹੋਈ ਹੈ, ਮੈਂ ਬਹੁਤ ਲੋਕਾਂ ਨੂੰ ਕਿਹਾ, DGP ਨੂੰ ਕਿਹਾ, ਆਪਣੇ ਸਮਤ ਗੋਇਲ ਸਾਹਿਬ ਸੀ ਰਾਹ ਦੇ, ਉਹਨਾਂ ਨੂੰ ਵੀ ਬਹੁਤ ਕਿਹਾ, ਪਰ ਕਿਸੇ ਤੋਂ ਕੋਈ ਗੱਲ ਬਣੀ ਨਹੀਂ।
ਹਾਂ ਹੂੰ
ਸਾਡੇ ਨਾਭੇ ਘੋੜਿਆਂ ਦਾ ਗੁਰਦੁਆਰਾ ਸਾਹਿਬ ਹੈ, ਉੱਥੇ SGPC ਨੇ ਸਕੂਲ ਖੁੱਲ੍ਹਿਆ ਸੀਗਾ, ਉਹਦਾ ਉਦਘਾਟਨ ਕਰਨ ਖਾਤਰ ਮੈਨੂੰ ਲੈ ਗਏ। ਮੈਂ ਹਾਲੇ ਕਾਰ 'ਚ ਹੀ ਬੈਠਾ ਸੀਗਾ, ਮੈਨੂੰ ਗੋਇਲ ਸਾਹਿਬ ਦਾ ਟੈਲੀਫੋਨ ਆ ਗਿਆ, ਰਖੜਾ ਸਾਹਿਬ, ਦਰਸ਼ਨ ਨੂੰ ਮੋਦੀ ਸਾਹਿਬ ਨੇ ਇਨਵਾਈਟ ਕਰ ਲਿਆ।
ਅੱਛਾ।
ਮੈਂ ਕਿਤੇ ਮਖੌਲ ਕਰਦਾ।
ਹੂੰ।
ਮੈਂ ਜੀ ਕਿਉਂ ਮਖੌਲ ਕਰਦੇ ਹੁਣ ਤੁਹਾਨੂੰ ਕੋਈ ਟੱਕਰਿਆ ਨਹੀਂ? ਕਹਿੰਦੇ ਨਹੀਂ, ਮੈਂ ਠੀਕ ਹੈ ਨਾ ਤੈਨੂੰ। ਮੈਂ ਕਿਹਾ ਚਲੋ ਧੰਨਵਾਦ ਤੁਹਾਡਾ। ਕਹਿੰਦੇ ਹੁਣ ਤੈਂ ਮੇਰੇ ਦੋ ਕੰਮ ਕਰਨੇ ਨੇ। ਮੈਂ ਜੀ ਮੇਰੇ ਤੋਂ ਕੀ ਕਰਾਉਣਾ ਤੁਸੀਂ? ਕਹਿੰਦਾ ਬਸ ਤੈਨੂੰ ਦੱਸਤਾ ਵੀ ਤੈਂ ਮੇਰੇ ਦੋ ਕੰਮ ਕਰਨੇ। ਮੈਂ ਜੀ ਦੱਸੋ। ਕਹਿੰਦੇ ਇੱਕ ਤਾਂ ਦਰਸ਼ਨ ਨੂੰ ਕਹਿਣਾ ਹੈ ਵੀ ਮੋਦੀ ਦੇ ਖਿਲਾਫ ਨਹੀਂ ਬੋਲਣਾ।
ਅੱਛਾ।
ਮੈਂ ਜੀ ਤੁਸੀਂ ਇਹ ਦੱਸੋ ਵੀ ਜਦੋਂ ਵਾਪਸ ਮੁੜਿਆ ਬੋਲਿਆ ਸੀ? ਦੁਨੀਆ ਦਾ ਸਾਰਾ ਮੀਡੀਆ ਬੋਲਦਾ ਸੀ, ਉਹ ਤਾਂ ਨਹੀਂ ਬੋਲਿਆ? ਕਹਿੰਦਾ ਨਾ।
ਹੂੰ ਹੂੰ
ਮੈਂ ਅੱਜ ਇਨਵਾਈਟ ਕਰ ਰਿਹਾ ਹੈ, ਘਰੇ ਬੁਲਾ ਰਿਹਾ, ਹੁਣ ਉਹ ਕਿਉਂ ਬੋਲੂਗਾ? ਕਹਿੰਦਾ ਇਹ ਠੀਕ ਹੈ। ਦੂਜੀ ਗੱਲ, ਜਿਹੜੇ ਜਹਾਜ਼ 'ਤੇ ਉਹ ਆ ਰਿਹਾ ਹੈ ਉਹ ਮੈਨੂੰ ਦੱਸਣਾ, ਅਸੀਂ ਜਾ ਕੇ ਉਹਨੂੰ ਲੈ ਕੇ ਆਵਾਂ।
ਹਾਂ, ਲੈ ਕੇ ਆਓ।
ਔਰ ਲੈ ਕੇ ਆਏ ਵੀ ਉਹ, ਮੈਂ ਉਹਨੂੰ ਦੱਸਤਾ, ਲੈ ਕੇ ਵੀ ਆਏ।
ਹੂੰ।
ਚਲੋ ਜੋ ਉੱਥੇ ਮਾਨ ਸਨਮਾਨ ਉਹਨੇ ਕੀਤਾ, ਉਹ ਤੋਂ ਬਾਅਦ ਦੇ ਵਿੱਚ ਅਵਾਰਡ ਦੇ ਵਿੱਚ ਵੀ ਨਾਂ ਪਾਇਆ।
ਹਾਂ, ਅਵਾਰਡ ਦਿੱਤਾ ਜੀ ਮੈਨੂੰ।
ਦੇਖੋ, ਹਰ ਬੰਦੇ ਦੀ ਆਪੋ ਆਪਣੀ ਸੋਸਾਇਟੀ ਦੇ ਵਿੱਚ ਕੰਟਰੀਬਿਊਸ਼ਨ ਹੁੰਦੀ ਹੈ। ਕਰਨਾ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਰਦਾ, ਬੰਦੇ ਦੇ ਵੱਸ 'ਚ ਬਹੁਤਾ ਹੈ ਨਹੀਂ। ਅਮਰੀਕਨ ਕਮਿਊਨਿਟੀ 'ਚ ਦੇਖ ਲਓ, ਜਿੱਥੇ ਕਿਤੇ ਕੋਈ ਕੰਮ ਕੀਤਾ ਹੈ ਜਾਂ ਉਹ, ਮੈਨੂੰ ਯਾਦ ਹੈ ਇੱਕ ਵਾਰੀ ਮੈਂ ਉੱਥੇ ਗਿਆ ਹੋਇਆ ਸੀਗਾ, ਸਾਡੇ ਨਾਲ ਇੱਕ ਕਾਲਜ ਸੀ ਉੱਥੇ, ਉਹ ਕਾਲਜ ਵਾਲੇ ਬੰਦੇ ਆ ਗਏ, ਉਹਨਾਂ ਨੂੰ ਅਸੀਂ ਮਾਲ ਖਰੀਦੀ ਸੀ, ਇੱਕ ਮਾਲ ਲੈਣੀ ਸੀ ਉਹਨਾਂ ਨੇ। ਉਹ ਮਾਲ ਦਾ ਸੌਦਾ ਹੋ ਗਿਆ, ਮੇਰਾ ਖਿਆਲ ਮੈਨੂੰ ਪੱਕਾ ਯਾਦ ਨਹੀਂ, 5-7 ਮਿਲੀਅਨ ਦਾ ਸੀਗਾ ਸੌਦਾ ਜੀ। ਉਹ ਸੌਦਾ ਕਰਕੇ ਕਰਾ ਕੇ ਉਹ ਪ੍ਰੈਜ਼ੀਡੈਂਟ ਕਹਿੰਦਾ ਵੀ Darshan, your job is done now, ਹੁਣ ਮੇਰਾ ਕੰਮ ਹੈ ਮੈਂ ਤੈਨੂੰ ਇੰਨੇ ਪੈਸੇ ਇਕੱਠੇ ਕਰਕੇ ਮਿਲ ਜਾਣੇ। ਉਹ ਕਹਿੰਦਾ ਜੇ ਤੁਹਾਨੂੰ ਇਹ ਕੋਈ ਡੋਨੇਟ ਕਰ ਦੇਵੇ। ਉਹ ਕਹਿੰਦਾ no, it is not possible. ਉਹ ਕਹਿੰਦਾ ਫੇਰ ਵੀ, ਕਹਿੰਦਾ we can do anything, we will bring the stars. ਉਹ ਕਹਿੰਦਾ ਫਿਰ ਮੈਂ ਤੁਹਾਨੂੰ ਡੋਨੇਟ ਕਰ ਦਿੰਦਾ। ਆ ਜੋ ਚੀਜ਼ ਉਹਨਾਂ ਨੂੰ ਕਹੀ, ਉਹ ਉੱਥੇ 3-4 ਘੰਟੇ ਰਸਤਾ 'ਚ ਉਹਨਾਂ ਨੇ ਕਰਤੀ ਸੀ ਜਾਂਦੇ।
ਹੂੰ।
ਸੋ ਕੋਈ ਵੀ ਗੱਲ ਅਮਰੀਕਾ ਦੇ ਵਿੱਚ ਹੈ ਚਾਹੇ ਇੱਥੇ ਹੈ,
ਨਹੀਂ, ਉਹ ਤਾਂ ਠੀਕ ਹੈ, ਉਹ ਤਾਂ ਠੀਕ। ਮੈਂ ਮਤਲਬ ਹੁਣ ਤੁਸੀਂ ਇਸ ਵੇਲੇ ਤੁਸੀਂ ਵੀ ਅਤੇ ਤੁਹਾਡੀ ਪਾਰਟੀ, ਤੁਹਾਡੀ ਤਾਂ ਚਲੋ ਪਰਸਨਲ ਨੇੜਤਾ, ਤੁਹਾਡੀ ਪਾਰਟੀ ਵੀ ਮੋਦੀ ਨੂੰ ਕੀ ਸਮਝਦੇ ਹੋ ਤੁਸੀਂ? BJP government ਨੂੰ ਕੀ ਸਮਝਦੇ ਹੋ ਤੁਸੀਂ, ਕਿਹੋ ਜਿਹੀ ਹੈ?
ਹਾਲੇ ਅਸੀਂ ਦੇਖੋ ਕੁਛ ਨਹੀਂ ਸਮਝਦੇ, ਨਾ ਚੰਗਾ ਸਮਝਦੇ ਹਾਂ ਨਾ ਮਾੜਾ ਸਮਝਦੇ ਹਾਂ।
ਹੂੰ ਹੂੰ
ਅਮਿਤ ਸ਼ਾਹ ਕੋਲ ਨੂੰ ਮੈਂ ਇੱਕੋ ਵਾਰ ਜ਼ਿੰਦਗੀ 'ਚ ਮਿਲਿਆ, ਉਹ ਵੀ ਸੁਖਬੀਰ ਨੇ ਭੇਜਿਆ ਸੀਗਾ।
ਹੂੰ ਠੀਕ ਹੈ।
ਦੋ ਮਿਸ਼ਨ ਸੀ ਉੱਥੇ ਜਾਣ ਦੇ। ਇੱਕ ਤਾਂ ਉਹ ਕਹਿੰਦਾ ਸੀ ਵੀ ਆਪਾਂ ਜੇ ਅਲਾਇੰਸ ਦੁਬਾਰੇ ਹੋ ਜਾਵੇ, ਪਾਰਲੀਮੈਂਟ ਚੋਣ ਤੋਂ ਪਹਿਲਾਂ।
ਇਹ ਪਾਰਲੀਮੈਂਟ ਚ ਆਉਣ ਤੋਂ ਪਹਿਲਾਂ,
ਦੂਜੀ ਕਿਸਾਨ ਅੰਦੋਲਨ ਦੀ ਗੱਲ ਸੀ ਕਿ ਜੇ ਕਿਸਾਨਾਂ ਨਾਲ ਸਮਝੌਤਾ ਹੋ ਜਾਵੇ।
ਅੱਛਾ।
ਦੇਖੋ, ਕਿਸਾਨ ਜਿਹੜਾ ਮਿਹਨਤ ਕਰਦਾ ਦੁਨੀਆ 'ਚ ਨਹੀਂ ਕੋਈ ਕਰਦਾ, ਕਿ ਇਹ ਆਪਸ ਵਿੱਚ ਕੋਆਰਡੀਨੇਸ਼ਨ ਠੀਕ ਹੋਣੀ ਚਾਹੀਦੀ। ਆਹ ਦੋ ਕੰਮਾਂ ਖਾਤਰ ਗਏ।
ਉਦੋਂ ਤਾਂ ਤੁਸੀਂ ਬਾਹਰ ਆ ਕੇ ਕੁਛ ਨਹੀਂ ਸੀ ਗੱਲ ਦੱਸੀ, ਹੁਣ ਤਾਂ ਪੁਰਾਣੀ ਗੱਲ ਹੋ ਗਈ, ਹੁਣ ਤਾਂ ਦੱਸ ਦਿਓ ਕੀ ਹੋਇਆ ਸੀ, ਫਿਰ ਕੀ ਨਿਬੜਿਆ ਕੀ?
ਆਪ ਇਹ ਨਿਬੜਿਆ, ਇਹ ਸੁਖਬੀਰ ਨਾਲ ਗੱਲ ਕਰਕੇ ਗਏ ਸੀ ਕਿ ਵੀ ਆਪਾਂ ਕਿਵੇਂ ਕਰਨਾ ਹੈ।
ਹੂੰ
ਉਹ ਕਹਿੰਦਾ 4-5 ਸੀਟਾਂ ਦੇ ਦਿਆਂਗੇ ਆਪਾਂ। ਤੁਸੀਂ ਨਾਭੇ ਪ੍ਰੀਤ ਕਮਾਈ ਨਾਲ ਨੂੰ ਪੁੱਛ ਲਿਓ, ਉਹ ਨਾਲ ਸੀ ਸਾਡੇ।
ਹੂੰ। ਨਾਭੇ ਕੌਣ?
ਪ੍ਰੀਤ ਕਮਾਈ ਨਾਲ।
ਅੱਛਾ, ਕਮਾਈ ਨਾਲ।
ਹਰੀ, ਹਾਂ ਹਾਂਜੀ, ਉਹ ਨਾਲ ਸੀ।
ਅੱਛਾ, ਠੀਕ ਹੈ, ਠੀਕ ਹੈ।
ਤੇ ਉਹ ਤੁਰਨ ਲੱਗੇ ਬਸ ਇਹਨੇ ਇੱਥੇ ਤੱਕ ਵੀ ਕਹਿਤਾ ਕਿ ਸੀਟਾਂ ਤਾਂ 5 ਜਾਂ 6 ਵੀ ਦੇ ਦਾਂਗੇ, ਪਰ ਉਹਨਾਂ ਨੇ ਸਮਝੌਤਾ ਕਰਨਾ ਨਹੀਂ।
ਅੱਛਾ, ਉਹਨਾਂ ਨੇ, ਅਮਿਤ ਸ਼ਾਹ ਨੇ?
ਨਾ, ਸੁਖਬੀਰ ਨੇ।
ਸੁਖਬੀਰ। ਅੱਛਾ।
ਤੇ ਅਸੀਂ ਜਾ ਕੇ ਗਏ, ਉਹਨੇ ਕਿਹਾ ਵੀ ਦੱਸੋ ਕਿਵੇਂ ਸਮਝੌਤਾ ਕਰਦੇ ਹੋ, ਕੀ ਦਿੰਦੇ ਸਾਨੂੰ? ਅਸੀਂ ਕਿਹਾ ਜੀ 5 ਸੀਟਾਂ ਦੇ ਦਾਂਗੇ। ਉਹ ਕਹਿੰਦਾ ਹੋ ਗਈ, 5 ਸੀਟਾਂ ਸਾਨੂੰ ਉਹ ਦੇ ਦਿਓ ਜੇ ਤੁਹਾਡੇ ਹਾਰਨ ਵਾਲੀਆਂ ਨੇ।
ਹੂੰ।
5 ਸੀਟਾਂ ਉਹ ਦੇ ਦਿਓ ਜੇ ਤੁਹਾਡੇ ਹਾਰਨ ਵਾਲੀਆਂ ਨੇ, ਤੇ ਆਪਣੀ ਗੱਲ ਮੁੱਕ ਗਈ। ਤੇ ਦੂਜੀ ਆ ਕਿਸਾਨਾਂ ਦੀ ਗੱਲ ਸੀਗੀ।
ਹੂੰ।
ਤੇ ਉਹ ਕਹਿਣ ਲੱਗੇ ਵੀ ਦੇਖੋ, ਹੈਂ, ਸਿੱਖ ਬੰਦੀਆਂ ਵਾਲਾ ਵੀ ਸੀਗਾ।
ਬੰਦੇ ਸਿੱਖ ਬੰਦੀਆਂ ਵਾਲਾ ਵੀ ਸੀ, ਹੂੰ ਹੂੰ।
ਤੇ ਉਹ ਕਹਿਣ ਲੱਗੇ ਵੀ ਕਿਸਾਨਾਂ ਦੇ ਲਈ ਤਾਂ ਅਸੀਂ ਕੁਛ ਵੀ ਕਰਨ ਨੂੰ ਤਿਆਰ ਹਾਂ, ਕਿਸਾਨਾਂ ਦੀ ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ। ਕਿਸਾਨਾਂ ਦੀ ਬਹੁਤ ਵੱਡੀ, ਪੰਜਾਬ ਦੇ ਕਿਸਾਨਾਂ ਦੀ ਖਾਸ ਕਰਕੇ ਬਹੁਤ ਵੱਡੀ ਕੰਟਰੀਬਿਊਸ਼ਨ ਹੈ।
ਹੂੰ।
ਕਿਸੇ ਟਾਈਮ ਦੇ ਵਿੱਚ ਉਹਨੇ ਬਲਕਿ ਸਾਨੂੰ ਇਹ ਗੱਲ ਦੱਸੀ ਕਿ 65 ਦੀ ਲੜਾਈ ਆਪਾਂ ਤਾਂ ਲੜ ਸਕੇ ਹਾਂ ਜੇ ਪੰਜਾਬ ਵਾਲਿਆਂ ਨੇ ਕਣਕ ਪੂਰੀ ਕਰਤੀ ਸੀ।
ਹੂੰ।
ਅੱਗੇ ਆਪਾਂ ਕਣਕ ਅਮਰੀਕਾ ਤੋਂ ਮੰਗਾਉਂਦੇ ਸੀ, ਆਪਾਂ ਉਹਦੇ ਅੱਖ ਅੱਖ ਪਾ ਕੇ ਨਹੀਂ ਸਕਦੇ, ਉਹਦੇ ਪੈਟਰਨ ਟੈਂਕ ਆਪਾਂ ਤਾਂ ਹੀ ਤੋੜ ਸਕੇ ਹਾਂ।
ਗਾਉਂਦੇ ਸੀ। ਹੂੰ ਹੂੰ।
ਇਹ ਮਤਲਬ ਉਹਦੀ ਆਪਣੀ ਵਰਡਿੰਗ ਸੀ ਕਿ ਜੇ ਢਿੱਡ ਭਰਿਆ ਤਾਂ ਪੰਜਾਬ ਵਾਲਿਆਂ ਨੇ ਭਰਿਆ, ਅੱਜ ਸਾਰੇ ਹਿੰਦੁਸਤਾਨ 'ਚ ਕਣਕ ਹੁੰਦੀ ਹੈ।
ਠੀਕ ਹੈ।
ਇਹ ਮਤਲਬ ਉਹਦੀ ਆਪਣੀ ਵਰਡਿੰਗ ਸੀਗੀ।
ਹੂੰ।
ਅਤੇ ਉਹ ਕਹਿੰਦਾ ਵੀ ਪਹਿਲਾਂ ਤਾਂ ਅਸੀਂ ਸਾਰੇ ਤੁਹਾਡੇ ਇਹ ਛੱਡਣ ਨੂੰ ਤਿਆਰ ਸੀਗੇ, ਹੁਣ ਇਲੈਕਸ਼ਨ ਆ ਗਈ, ਹੁਣ ਅਸੀਂ ਤੁਹਾਡਾ ਕੋਈ ਬੰਦੀ ਸਿੰਘ ਛੱਡਣਾ ਨਹੀਂ, ਹੁਣ ਤਾਂ ਇਲੈਕਸ਼ਨ ਤੋਂ ਬਾਅਦ ਹੀ,
ਇਹ ਇਲੈਕਸ਼ਨ ਥੋੜ੍ਹੀ ਦੇਰ ਪਹਿਲਾਂ ਦੀ ਗੱਲ ਹੈ ਨਾ?
ਥੋੜ੍ਹੇ ਚਿਰ ਦੀ ਪਹਿਲਾਂ ਦੀ ਗੱਲ।
ਅੱਛਾ, ਹੁਣ ਨਹੀਂ ਛੱਡ ਸਕਦੇ।
ਕਹਿੰਦਾ ਹੁਣ ਬਿਲਕੁਲ ਬੜੇ ਸਾਫ਼ ਜਵਾਬ ਦਿੱਤਾ। ਫਿਰ ਅਸੀਂ ਕਿਹਾ ਸਾਡੇ ਸਿੱਖ ਮਸਲੇ ਵੀ ਹੱਲ ਕਰੋ।
ਹੂੰ।
ਚਲੋ ਉਹਨੇ 5-7 ਗੱਲਾਂ ਸਾਨੂੰ ਦੱਸਿਆ ਵੀ ਦੇਖੋ ਅਸੀਂ ਲਾਂਘਾ ਵੀ ਖੋਲ੍ਹਿਆ, ਅਸੀਂ ਲਾਲ ਕਿਲ੍ਹੇ 'ਤੇ ਫੰਕਸ਼ਨ ਵੀ ਕੀਤਾ ਹੈ, ਅਸੀਂ GST ਵੀ ਹਟਾਈ ਹੈ।
ਹਾਂ।
ਮੈਂ 5-10 ਗੱਲਾਂ ਉਹਨੇ ਇਹ ਕੀਤੀਆਂ ਕਿ ਸਾਡੇ ਤਾਂ ਆਪਣੇ ਮਨ ਦੇ ਵਿੱਚ ਹੈ ਕਿ ਅਸੀਂ ਜੇ, ਉਹਨੇ ਇਹ ਵੀ ਗੱਲ ਕਹੀ ਕਿ ਜੇ ਅੱਜ ਮੈਂ ਹਿੰਦੂ ਹਾਂ ਤਾਂ ਮੈਂ ਗੁਰੂ ਸਾਹਿਬਾਨ ਕਰਕੇ ਹਾਂ, ਮੈਂ ਜੈਨ ਪਰਿਵਾਰ ਚੋਂ ਹਾਂ, ਗੁਰੂ ਸਾਹਿਬ ਦਾ ਜਨਮ ਸਾਡੇ ਜੈਨ ਪਰਿਵਾਰ ਦੇ ਵਿੱਚ ਹੋਇਆ।
ਹੂੰ। ਅੱਛਾ।
ਮਤਲਬ ਇਹ ਗੱਲਾਂ ਉਹਨੇ ਕਹੀਆਂ।
ਹੂੰ।
ਚਲੋ ਫਿਰ ਅਸੀਂ ਚਲੋ ਵਾਪਸ ਆ ਗਏ, ਗਾਹਾਂ ਸੁਖਬੀਰ ਆ ਗਏ ਤਾਂ ਇਹ ਕਹਿੰਦਾ ਵੀ ਨਹੀਂ 5 ਸੀਟਾਂ ਦੀ ਨਾ 4 ਦੇਣੀਆਂ।
ਅੱਛਾ।
ਅਤੇ ਫਿਰ ਹੁਣ ਅਸੀਂ ਕਿਹਾ ਵੀ ਅਸੀਂ ਤਾਂ ਹੁਣ ਦੁਬਾਰਾ ਗੱਲ ਹੀ ਨਹੀਂ ਕਰ ਸਕਦੇ, ਵੀ ਹੁਣ ਜਾ ਕੇ ਸੀਗੇ ਜੀ ਕੱਲ੍ਹ 5 ਕਹਿ ਕੇ ਆਏ, ਅੱਜ ਤੁਸੀਂ 4 ਦੀ ਗੱਲ ਕਰਦੇ ਹੋ।
ਹੂੰ।
ਅਤੇ ਫਿਰ ਉਹ ਗੱਲ ਉੱਥੇ ਟੁੱਟ ਗਈ।
ਨਹੀਂ, ਮਤਲਬ ਤੁਹਾਡਾ ਮਤਲਬ ਇੱਕ ਸੀਟ ਪਿੱਛੇ ਹੀ ਟੁੱਟ ਗਈ ਗੱਲ ਕਿ ਕੋਈ ਜਿਹੜਾ ਉਹ ਜਿਹੜੇ ਸਿੱਖਾਂ ਦੇ ਮਸਲੇ 'ਤੇ ਵੀ?
ਇਸ ਗੱਲ ਪਿੱਛੇ ਅਲਾਇੰਸ ਤਾਂ ਇਹਦੇ ਪਿੱਛੇ ਉਹ ਹੋਇਆ, ਬਾਕੀ ਤਾਂ ਉਹ ਸਾਰਾ ਕੁਛ ਕਰਨ ਨੂੰ ਤਿਆਰ ਸੀਗੇ, ਬਾਕੀ ਤਾਂ ਕੋਈ ਰੌਲਾ ਨਹੀਂ ਸੀਗਾ।
ਹਾਂ। ਅੱਛਾ।
ਦੁਬਾਰੇ ਕਿਹਾ ਵੀ ਨਹੀਂ, ਦੁਬਾਰੇ ਗਿਆ ਵੀ ਨਹੀਂ।
ਦੁਬਾਰਾ ਕਿਹਾ ਵੀ ਨਹੀਂ ਗੱਲ।
ਦੇਖੋ ਮੈਂ ਹੁਣ ਤੁਹਾਡੇ ਕੋਲ ਆਇਆ ਹਾਂ, ਮੈਂ ਦਰਸ਼ਨ ਚਰਨਜੀਤ ਤਿੰਨੇ ਸੀਗੇ,
ਤੁਸੀਂ ਤੇ ਤਿੰਨੇ ਸੀ ਨਾ, ਮੈਂ ਜਦੋਂ ਤੁਸੀਂ ਮਿਲ ਕੇ ਆਏ ਹੋ।
ਮਿਲ ਕੇ ਆਇਆ।
ਹਾਂ, ਇਹ ਹੈਗੀ ਫਰਵਰੀ ਦੀ ਗੱਲ ਹੈ, ਹੈ ਨਾ?
ਇਲੈਕਸ਼ਨ ਤੋਂ
ਫਰਵਰੀ, ਤੁਸੀਂ ਮਈ 'ਚ ਚੋਣਾਂ ਹੋਈਆਂ ਨਾ, ਤੁਸੀਂ ਜਨਵਰੀ ਫਰਵਰੀ 'ਚ ਮਿਲੇ, ਫਰਵਰੀ 'ਚ ਮਿਲੇ, ਮੈਂ 2-3 ਮਹੀਨੇ ਪਹਿਲਾਂ ਮਿਲੇ ਸੀ।
ਹਾਂ, ਮਤਲਬ ਪਤਾ ਨਹੀਂ ਹੁਣ ਕਿਹੜਾ ਮਹੀਨਾ ਹਾਂਜੀ।
ਹੈ ਨਾ? ਜਦੋਂ ਤੱਕ ਗੱਲ ਟੁੱਟੀ।
ਉਹ ਉੱਥੇ ਗੱਲ ਮਤਲਬ ਬੜੀ ਕਲੈਰਿਟੀ ਨਾਲ ਗੱਲ ਹੋਈ। ਫਿਰ ਸੁਖਬੀਰ ਨੂੰ ਕਿਹਾ, ਫਿਰ ਸੁਖਬੀਰ ਨੇ ਇਹ ਵੀ ਗੱਲ ਕਹੀ ਕਿ ਤੁਸੀਂ ਮੈਨੂੰ ਟਾਈਮ ਲੈ ਦਿਓ ਇਕੱਲੇ ਨੂੰ।
ਅੱਛਾ।
ਸੁਖਬੀਰ ਦੇ ਹੁੰਦੇ ਟੈਲੀਫੋਨ ਕੀਤਾ, ਫਿਰ ਉਹ ਇਕੱਲੇ ਨੂੰ ਟਾਈਮ ਦੇਣ ਨੂੰ ਉਹ ਨਹੀਂ ਮੰਨਿਆ।
ਅੱਛਾ, ਇੱਦਾਂ ਟੁੱਟ ਗਈ ਗੱਲ।
ਮੈਂ ਇਕੱਲਾ ਨਹੀਂ ਗੱਲ। ਹਾਂ,
ਹੁਣ ਕੀ ਸਮਝਦੇ ਹੋ ਤੁਸੀਂ? ਇੱਕ ਤਾਂ ਉਹ ਹੋ ਗਿਆ, ਚਲੋ ਉਹਦਾ ਜੋ ਹੋ ਗਿਆ, ਹੁਣ ਤੁਹਾਡੀ ਪਾਰਟੀ ਦਾ ਕੋਈ ਸਟੈਂਡ ਅਜੇ ਬੀਜੇਪੀ ਬਾਰੇ ਕੁਝ ਬਣਿਆ ਨਹੀਂ ਤਾਂ ਮਤਲਬ ਤੁਹਾਡਾ ਕਹਿਣ ਤੋਂ ਭਾਵ?
ਦੇਖੋ, ਸਭ ਤੋਂ ਵੱਡੀ ਗੱਲ ਸਾਡੇ ਲਈ ਤਾਂ ਇਹ ਹੈ ਕਿ ਅਸੀਂ ਇੱਥੇ ਤਕੜੇ ਹੋਈਏ, ਪੰਜਾਬ 'ਚ ਤਕੜੇ ਹੋਈਏ। ਜੇ ਅਸੀਂ ਪੰਜਾਬ 'ਚ ਤਕੜੇ ਹੋਵਾਂਗੇ ਤਾਂ ਸਾਡੇ ਨਾਲ ਕੋਈ ਵੀ ਅਲਾਇੰਸ ਕਰ ਲੂਗਾ। ਜੇ ਅਸੀਂ ਆਪ ਹੀ ਕਮਜ਼ੋਰ ਹੋਏ, ਜੇ ਸਾਡੇ ਪੱਲੇ ਕੁਛ ਨਹੀਂ ਹੈ, ਫਿਰ ਸਾਡੇ ਨਾਲ ਅਲਾਇੰਸ ਕੋਈ ਕਿਉਂ ਕਰੂਗਾ? ਸੋ ਸਾਡੀ ਤਾਂ ਇਹ ਕੋਸ਼ਿਸ਼ ਹੈ ਕਿ ਸਾਨੂੰ ਪੰਜਾਬ 'ਚ ਅੰਮ੍ਰਿਤਪਾਲ ਇਕੱਲੇ ਜਿੱਤਿਆ, ਮਾਨ ਸਾਹਿਬ ਨੇ 89 ਦੇ ਵਿੱਚ ਇਕੱਲੇ ਜਿੱਤ ਗਏ ਸੀਗੇ।
ਚਲੇ।
ਜੇ ਮੈਨੂੰ ਲੱਗਦਾ ਕਰਨੀ ਤਾਂ ਗੁਰੂ ਮਹਾਰਾਜ ਨੇ ਸੱਚੇ ਪਾਤਸ਼ਾਹ ਵੀ ਜੇ ਅਸੀਂ ਇਮਾਨਦਾਰੀ ਅਤੇ ਦਿਆਨਤਦਾਰੀ ਦੇ ਨਾਲ ਕੰਮ ਕਰਾਂਗੇ ਫਿਰ ਕੋਈ ਸਾਨੂੰ ਉਹ ਕਮੀ ਨਹੀਂ ਹੈ। ਪਰ ਜੇ ਅਸੀਂ ਸਾਡੇ ਮਨ 'ਚ ਬੇਈਮਾਨਾ ਆ ਗਿਆ, ਅਸੀਂ ਵੀ ਜਿਵੇਂ ਦੇਖੋ ਜਿਹੜੀ ਅੱਜ ਪੋਲੀਟੀਸ਼ਨ ਦੀ ਬਣੀ ਹੋਈ ਹੈ ਗੱਲ, ਉਹ ਐਦੋਂ ਮਾੜੀ ਗੱਲ ਹੋ ਨਹੀਂ ਸਕਦੀ। ਸੱਚੀ ਗੱਲ, ਕਈ ਵਾਰ ਤਾਂ ਆਪਣੇ ਆਪ 'ਤੇ ਨਫ਼ਰਤ ਹੁੰਦੀ ਹੈ ਵੀ ਯਾਰ ਉਸ ਪ੍ਰੋਫੈਸ਼ਨ 'ਚੋਂ ਜਿਹਨੂੰ ਲੋਕ ਨਫ਼ਰਤ ਕਰਦੇ ਨੇ।
ਨਹੀਂ, ਇੱਕ ਤਾਂ ਚੰਗੇ ਮਾੜੇ ਦਾ ਨਾਲ ਤਾਂ ਗੱਲ ਵੱਖਰੀ ਹੈ ਵੀ ਪੰਜਾਬ ਦੀ ਜਿਹੜੀ ਬਣਤਰ ਹੈ ਨਾ, ਪਾਪੂਲੇਸ਼ਨ ਦੀ, ਵੋਟਾਂ ਦੀ ਬਣਤਰ ਹੈ, ਉਹਦੇ 'ਚ ਵੀ ਇੱਕ ਗੱਲ ਪਈ ਹੈ ਨਾ ਵੀ ਉਹਦੇ 'ਚ ਜਿਹੜੀ ਸਿੱਖ ਵੋਟ ਹੈਗੀ ਜਾਂ ਜੱਟ ਸਿੱਖ ਵੋਟ ਹੈ, ਉਹਦੇ 'ਚ ਦਲਿਤ ਵੀ ਹੈ, ਉਹਦੇ 'ਚ ਹਿੰਦੂ ਵੋਟ ਵੀ ਹੈ, ਅਰਬਨ ਸ਼ਹਿਰੀ ਵੋਟ ਵੀ ਹੈ, ਉਹ 'ਚ ਰਲਿਆ ਮਿਲਿਆ ਹੋਇਆ ਨਾ। ਵੀ ਤੁਹਾਡਾ ਕਿਉਂਕਿ ਨਿਰੋਲ ਸਿੱਖ, ਤੁਸੀਂ ਉਹਦੇ ਸਿੱਖੀ 'ਤੇ ਡਿਪੈਂਡ ਕਰਦੇ ਹੋ ਜਾਂ ਪਾਰਟੀ, ਮੈਂ ਤਾਂ ਕਹਿਣਾ ਵੀ ਕੀ ਉਹ ਤੁਹਾਡਾ ਵੀ ਹੁਣ ਵੀ ਤੁਸੀਂ
ਦੇਖੋ, ਇੱਕ ਤਾਂ ਸਾਡੇ ਧਰਮ ਦੇ ਵਿੱਚ, ਸਿੱਖ ਧਰਮ ਦੇ ਵਿੱਚ ਕੋਈ ਜਾਤ ਪਾਤ ਨਹੀਂ ਹੈ, ਨਾ ਹੀ ਅਸੀਂ ਕਰਦੇ ਜਾਣਾ। ਅਸੀਂ ਹਿੰਦੂਆਂ ਨੂੰ ਓਨਾ ਪਿਆਰ ਕਰਦੇ ਹਾਂ, ਅਸੀਂ ਸਾਰੇ ਭਾਈਚਾਰੇ ਨੂੰ ਓਨਾ ਪਿਆਰ ਕਰਦੇ ਹਾਂ। ਇਹੀ ਡਿਊਟੀ ਬਣਦੀ ਹੈ। ਜੇ ਤੁਸੀਂ ਇਲੈਕਸ਼ਨ ਲੜਨੀ ਹੈ ਫਿਰ ਤਾਂ ਤੁਹਾਡੇ ਇਹੀ ਬਣਦਾ ਕਿ ਸਾਰਿਆਂ ਨਾਲ ਬਰਾਬਰ ਦਾ ਵਰਤਾਅ ਕਰੋ ਅਤੇ ਸਾਰਿਆਂ ਦੀ ਉੱਨਤੀ ਦੀ ਗੱਲ ਕਰੋ, ਤਰੱਕੀ ਦੀ ਗੱਲ ਕਰੋ। ਜਿੰਨਾ ਗੱਲ ਮੈਂ ਅਮਿਤ ਸ਼ਾਹ ਦੀ ਗੱਲ ਤੁਸੀਂ ਤੋਰੀ ਸੀ ਨਾ, ਉਹਦੀ ਆਪਣੀ ਮੂੰਹ ਦੀ ਗੱਲ ਹੈ ਕਿ ਜਦ ਮੈਂ ਛੋਟਾ ਹੁੰਦਾ ਸੀ ਮੇਰੇ ਮਨ 'ਚ ਇੱਕੋ ਤਮੰਨਾ ਸੀ ਵੀ ਮੈਂ ਪੰਜਾਬ ਦੇਖ ਕੇ ਆਉਣਾ, ਪੰਜਾਬ ਕਿਹੋ ਜਿਹਾ, ਮਤਲਬ ਐਡੀ ਕਰੇਜ਼ ਸੀ ਪੰਜਾਬ ਦੀ।
ਅੱਛਾ।
ਅੱਜ ਜਿਹੜੀ ਅਸੀਂ ਅੱਜ ਹਰਿਆਣਾ ਤੋਂ ਪਿੱਛੇ ਚਲੇ ਗਏ ਸੀ।
ਤੇ ਹੁਣ ਤੁਸੀਂ ਤਰਨਤਾਰਨ ਚੋਣ ਲੜੋਗੇ ਬਾਈ ਇਲੈਕਸ਼ਨ?
ਹਾਲੇ ਸਾਡਾ ਕੋਈ ਫੈਸਲਾ ਹੋਇਆ ਨਹੀਂ, ਬੈਠ ਕੇ ਡਿਸਾਈਡ ਕਰਾਂਗੇ ਕਿ ਇਲੈਕਸ਼ਨ ਲੜਨੀ ਹੈ ਜਾਂ ਨਹੀਂ।